ਅੱਜ ਜਦ ਲੱਗੇ ਗੇਟ ਦੇ ਡੀਏਵੀ ਅਤੇ ਆਰੀਆ ਸਕੂਲ ਵਿੱਚ ਸਾਰੇ ਮਾਪਿਆਂ ਨੇ ਆਪਣੇ ਬੱਚਿਆਂ ਦੇ ਵਿਗੜ ਰਹੀ ਸਿਹਤ ਨੂੰ ਲੈ ਕੇ ਪ੍ਰਿੰਸੀਪਲ ਨੂੰ ਸਵਾਲ ਕੀਤਾ ਸਕੂਲ ਦੇ ਨਾਲ ਬਣੇ ਕੂੜੇ ਦੇ ਡੰਪ ਨਾਲ ਸਕੂਲ ਵਿੱਚ ਖੜਨਾ ਮੁਸ਼ਕਿਲ ਹੋ ਰਿਹਾ ਸੋਚਣ ਵਾਲੀ ਗੱਲ ਹੈ ਕਿ ਇੱਕ ਸਾਲ ਤੋਂ ਵਾਰ-ਵਾਰ ਕੰਪਲੀਟ ਦੇ ਵਾਅਦੇ ਦੇ ਸਕੂਲ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ ਸੋ ਡੰਪ ਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ ਨਹੀਂ ਤਾਂ ਬੱਚਿਆਂ ਤੇ ਮਾਪਿਆਂ ਵੱਲੋਂ ਸਕੂਲ ਦੇ ਸਾਹਮਣੇ ਉਹ ਵਾਲੀ ਸੜਕ ਨੂੰ ਜਾਮ ਕਰਨ ਤੋਂ ਇਲਾਵਾ ਕੋਈ ਹੱਲ ਨਹੀਂ ਮੈਡੀਕਲ ਰਿਪੋਰਟ ਅਨੁਸਾਰ ਬੱਚਿਆਂ ਨੂੰ ਅਲਰਜੀ ਇਨਫੈਕਸ਼ਨ ਤੇ ਤਕਰੀਬਨ 10 ਮਾਮਲੇ ਸਾਹਮਣੇ ਆ ਚੁੱਕੇ ਹਨ ਨੇ ਇਹ ਮਾਮਲਾ ਬਹੁਤ ਗੰਭੀਰ ਰੂਪ ਧਾਰ ਕਰ ਸਕਦਾ ਸਰ ਜੀ ਨਮਸਕਾਰ ਸਰ ਕੁੜੇ ਦਿਨ ਸਾਨੂੰ ਬੜੀ ਦਿੱਕਤ ਆ ਰਹੀ ਹੈ ਬੱਚਿਆਂ ਦੀ ਜੀ ਤੇ ਦੱਸੋ ਹੱਲ ਕੀ ਹੈ ਅਸੀਂ ਟੀਸੀ ਲਈਏ ਬੱਚਿਆਂ ਦਾ ਨਹੀਂ ਦੇਖੋ ਜੀ ਕੰਪਲੀਟ ਕਰ ਚੁੱਕੇ ਠੀਕ ਹੈ ਉਹ ਸੰਜੀਵਾਨਾ ਕੈਂਡੀ ਵੀ ਪੁੱਛ ਸਕਦੇ ਨੂੰ ਦਿਓ ਵੀ ਮੈਂ ਹੁਣੇ ਪ੍ਰਧਾਨ ਬਣੀ ਸੰਨੀ ਮੈਡਮ ਲਿਖਿਆ ਤੇ ਨੂੰ ਤਿਆਰ ਨਹੀਂ ਵੀ 2-4 ਦਿਨ ਨੂੰ ਹਾਂਜੀ ਹਾਂ ਬਿਲਕੁਲ ਸਾਡੀ ਫੋਨ ਦੇ ਗੱਲ ਹੋ ਗਈ ਉਹ ਬਹੁਤ ਹੋਰ ਤੇ ਕਾਲ ਦੇ ਵਿੱਚ ਸਰ ਹਸਬੰਦਾਂ ਨਾਲ ਵੀ ਗੱਲ ਅਸੀਂ ਪੇਰੈਂਟਸ ਤਿਆਰ ਆ ਦੇਖੋ ਕਿੰਨੇ ਬੰਦੇ ਖੜੇ ਨੇ ਪੇਰੈਂਟਸ ਤਿਆਰ ਆ ਟੀਚਰ ਵੀ ਤਿਆਰ ਆ ਉੱਥੇ ਖੜਨ ਤੁਸੀਂ ਕਿਉਂ ਨਹੀਂ ਲੈ ਕੇ ਖੜਦੇ ਹੈਗੇ ਅੱਪਾ ਪ੍ਰੇਅਰ ਦੇ ਵਿੱਚ ਕੰਟਾ-ਕੰਟਾ ਲੈ ਕੇ ਬੱਚੇ ਖੜਦੇ ਆਂ ਕੰਟਾ-ਕੰਟਾ ਪ੍ਰੇਅਰ ਦੇ ਵਿੱਚ ਤੁਸੀਂ ਲੈ ਕੇ ਖੜਦੇ ਹੋ ਬੱਚੇ ਬੇਹੋਸ਼ ਵੀ ਅੰਦਰ ਸਾਨੂੰ ਸਭ ਪਤਾ ਹੈ ਲੇਕਿਨ ਕੋਈ ਦਾ ਅਸਰ ਛੱਡੋ ਤੁਸੀਂ ਇਸ ਚੀਜ਼ ਨੂੰ ਮੇਰੇ ਗੱਲ ਸੁਣੋ ਮੈਂ ਕਹਿੰਦੇ ਛੱਡ ਦਿਓ ਤੁਸੀਂ ਪਹਿਲਾਂ ਮੁੰਡਾ ਆ ਕੇ ਮੇਰੀ ਗੱਲ ਸੁਣੋ ਮੈਂ ਕਹਿੰਦੇ ਆਪਾਂ ਉੱਥੇ ਲੈ ਕੇ ਨਹੀਂ ਖੜ ਸਕਦੇ ਹੈਗੇ ਜਲਦੀ ਗੱਲ ਕੀਤੇ ਆਂ ਸਭ ਤੋਂ 8 ਘੰਟਾ ਬੱਚੇ ਸਾਰੇ ਖੜਦੇ ਨੇ ਜੀ ਆਓ ਬੁਲਾਓ ਬੱਚਿਆਂ ਨੂੰ ਬੁਲਾ ਦਿੰਨੇ ਆਂ ਜੀ ਬਚਾਰੇ ਬੱਚੇ ਗਿਰਨੇ ਨੇ ਜੀ ਇੱਕ ਬਰਾਦ ਤੋਂ ਲੈ ਕੇ ਹੁਣ ਤੱਕ ਦੱਸੋ ਕਿੰਨੇ ਉੱਚੇ ਗਿਰਨੇ ਆਪੇ ਤੁਸੀਂ ਅਸੀਂ ਟੀਸੀ ਲਈਏ ਸਰ ਅਸੀਂ ਹੁਣ ਟੀਸੀ ਲਈਏ ਅਸੀਂ ਹੁਣ ਟੀਸੀ ਲਈਏ ਟੀਸੀ ਹੀ ਕਰਨੀ ਹੈ ਦੇਖੋ ਪਤਾ ਕੀ ਹੈ ਜਦੋਂ ਪਹਿਲੇ ਸੁਜਾਤਾ ਚਾਵਲਾ ਸੀ ਉਦੋਂ ਮੈਂ ਔਰ 3-4 ਟੀਸੀ ਪੰਜ ਚਾਰ ਕਰਾਈ ਆਈ ਉਹ ਕਹਿੰਦੇ ਨਹੀਂ ਕਰਾਂਗੇ ਜੀ ਕਰਾਂਗੇ ਮੰਨ ਨੂੰ ਉਹਨਾਂ ਨੂੰ ਛੱਡੋ ਮੈਡਮ ਜੀ ਇਹਨਾਂ ਨੂੰ ਛੱਡੋ ਤੁਸੀਂ ਪੇਰੈਂਟਸ ਨੂੰ ਦਾ ਕਟਕਟ ਤੁਸੀਂ ਬੁਲਾ ਕੇ ਮੀਟਿੰਗ ਕਰਕੇ ਆਪਾਂ ਹੜਤਾਲ ਦਾ ਕਰ ਸਕਦੇ ਇੱਕ ਦਿਨ ਆਪਾਂ ਰੁਕ ਤਾਂ ਸਕਦੇ ਹਾਂ ਜੀ ਜਿਹੜੀ ਨਵੇਂ ਬਣੇ ਨੇ ਪ੍ਰਧਾਨ ਕੋਣਾਂ ਨੇ ਕਿਹਾ ਕਿ ਮੈਨੂੰ 4 ਦਿਨ ਦਾ ਟਾਈਮ ਦੋ ਜੇ ਨਹੀਂ ਹੋਇਆ ਫਿਰ ਆਪਾਂ ਸਾਰੇ ਉੱਥੇ ਖਾਂਗੇ ਕਦ ਗਿਓ ਸਰ ਤੁਸੀਂ ਮੈਂ ਵੀ ਪਹਿਲਾਂ ਗਿਆ ਸੀਗਾ ਸਰ ਕਦ ਗਿਓ ਤੁਸੀਂ ਕਦ ਗਿਓ ਉਹਨਾਂ ਨਾਲ ਕਦ ਗਿਓ ਅਸੀਂ ਸੈਟਰਡੇ ਹਾਂਜੀ ਸੈਟਰਡੇ ਸੰਡੇ ਮੰਡੇ ਅੱਜ ਕੀ ਹੋਗਾ ਦੇਖ ਲਓ ਮੰਡੇ ਐ ਥਿਊਸਡੇ ਗਿਆ ਸੀ ਮੈਂ ਦੁਬਾਰਾ ਪੁੱਛਣਾ ਵੀ ਆਪਾਂ ਕਾਤਾ ਕਾ ਵੇਟ ਦਾ ਪੁੱਛੋ ਜੀ ਪੁੱਛੋ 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 ਕੋਈ ਹੋਰ ਵੀ ਗੱਲ ਕੀਤੀ ਹੈ ਸਰ ਨਾ ਨਾ ਸਾਹਮਣੇ ਕਰ ਲੋ ਕੋਈ ਗੱਲ ਨਹੀਂ ਸਰ ਤੇ ਇਹ ਨਹੀਂ ਇਹ ਦੇਖੋ ਸਾਨੂੰ ਕਿ ਚਿੰਤਾ ਨਹੀਂ ਸਾਡੇ ਬੱਚੇ ਨਹੀਂ ਆ ਦੇਖੋ ਚਲੋ ਕੋਲੋ ਕੋਈ ਗੱਲ ਨਹੀਂ ਤੁਸੀਂ ਉਹਨਾਂ ਨਾਲ ਗੱਲ ਕਰੋ ਕੋਈ ਗੱਲ ਨਹੀਂ ਮੈਂ ਆਪਾਂ ਕੱਲ੍ਹ ਨੂੰ ਦੋਨੋਂ ਕੱਪਣ ਕਰਨਾ ਟਾਈਮ ਮਿਲੇ ਉਹਨਾਂ ਨੂੰ ਦੋਸਤੀ ਕਰੋ ਸਰ ਅਸੀਂ ਤਿਆਰ ਆ ਸੁਣ ਲਓ ਮੇਰੀ ਗੱਲ ਸੁਣੋ ਆਪਾਂ ਤਿਆਰ ਆ ਆਪਾਂ ਧਰਮ ਦਾ ਦੇਣ ਨੂੰ ਵੀ ਤਿਆਰ ਆ ਬੱਚਾ ਮੇਰੀ ਗੱਲ ਸੁਣ ਮੈਂ ਮੈਂ ਮੇਰੇ ਪਹਿਲਾਂ ਮੇਰੇ ਦਿਲ ਦੇ ਮੇਰੇ ਦਿਲ ਦੀ ਸਰ ਮੇਰੇ ਦਿਲ ਦੀ ਗੱਲ ਸੁਣੋ ਪਹਿਲਾਂ ਤਾਂ ਮੇਰਾ ਬੱਚੇ ਬਿਮਾਰ ਹੋ ਰਹੇ ਨੇ ਉਹਨਾਂ ਨੂੰ ਅਲਰਜੀ ਹੋ ਰਹੀ ਹੈ ਕੱਲ ਮੈਂ ਮੈਡੀਕਲ ਵੀ ਕਟਵਾ ਲਿਆ ਜਿੱਥੇ ਤੱਕ ਹੋ ਸਕਦਾ ਮੈਂ ਜਾਊਂਗਾ ਮੈਂ ਛੱਡਦਾ ਨਹੀਂ ਹੈਗਾ ਮੈਨੂੰ ਬੇਸ਼ੱਕ AGTC ਲੈਣਾ ਪੂ ਮੈਂ ਲਊਂਗਾ ਬਹੁਤ ਅੱਛੀ ਗੱਲ ਹੈ ਜੇ ਤੁਸੀਂ ਜਾਓਗੇ ਹਾਂ ਠੀਕ ਹੈ ਕੋਲ ਤੁਹਾਡੇ ਨਾਲ ਹੈ ਸਾਡੇ ਵਿਚ ਨਹੀਂ ਆ ਕਿ ਸਾਨੂੰ ਕਿ ਚਿੰਤਾ ਨਹੀਂ ਅਸੀਂ ਐਜੀਓ ਦਾ ਅਪਰੋਚ ਕਰ ਚੁੱਕੇ ਈਓ ਨੇ ਅਪਰੋਚ ਕਰ ਚੁੱਕੇ ਸਰ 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 ਅਪਰੋਚ ਦੀ ਗੱਲ ਛੱਡੋ ਮੈਨੂੰ ਐ ਦੱਸੋ ਤੁਸੀਂ ਕਹਿੰਦੇ ਥੋੜੇ ਬੱਚੇ ਥੋੜੇ ਬੱਚੋ ਨੇ ਪੜ੍ਹਦੇ ਨਹੀਂ ਕਿਸੇ ਦੇ ਮੈਡਮ ਦਾ ਬੱਚਾ ਪੜ੍ਹਦਾ ਉਹ ਇੱਕ ਦਾ ਪੜ੍ਹਦਾ ਜਾਂ ਦੋ ਦਾ ਪੜ੍ਹਦਾ ਉਹ ਨਹੀਂ ਕਿਸੇ ਦਾ ਕੋਈ ਬੱਚਾ ਨਹੀਂ ਪੜ੍ਹਦਾ ਹੋਏਗਾ ਹਾਂਜੀ ਉਸ ਬੱਚੇ ਨੇ ਇਹ ਇਹ ਉਹਨਾਂ ਦੀ ਮਾਂ ਹੈ ਨਾ ਪੁੱਛ ਕੇ ਦੇਖੋ ਉਹ ਰੋਜ਼ ਕਹਿੰਦਾ ਹੋਊਗਾ ਘਰੇ ਜਾ ਕੇ ਵੀ ਮਮਾ ਬੜੀ ਸਮੈਲ ਆਂਦੀ ਹੈ ਕੀ ਬੀਤਦੀ ਹੈ ਮੇਰੀ ਗੱਲ ਸੁਣੋ ਹਮ ਚਾਹਤੇ ਹੈ ਜੇ ਸਮੈਲ ਆਂਦੀ ਹੈ ਰੋਜ਼ ਸਵੇਰੇ ਤੇ ਦੁਪਹਿਰੇ रूम रेस्टोरिज ਵੇਰ ਪ੍ਰੇਗ ਹੋਏ ਤੋਸੇ ਸਰ ਸਪਰੇ ਹੀ ਕਰਾਂਗੇ ਕੱਲ ਮੈਂ ਕੱਲ ਮੈਂ ਮੈਡੀਕਲ ਡਾਕਟਰ ਦੇਲੇ ਪੇਗਾ ਕੱਲ ਮੈਂ ਮੈਡੀਕਲ ਡਾਕਟਰ ਤੇ ਸੁਣੋ ਪਹਿਲਾਂ ਮੇਰੀ ਗੱਲ ਮੈਂ ਮੈਡੀਕਲ ਡਾਕਟਰ ਤੇ ਗਿਆ ਮੇਰੀ ਕੰਨ ਕਦੀਆਂ ਅੱਖਾਂ ਦੇ ਵਿੱਚੋਂ ਪਾਣੀ ਆਂਦਾ ਹੈ ਉਹਦਾ ਨੱਕ 24 ਘੰਟੇ ਚੱਲਦਾ ਹੈ ਉਹਨੇ ਇੱਕ ਗੱਲ ਕਹਿਤੀ ਕਹਿੰਦੇ ਜੇ ਤੁਸੀਂ ਦਾ ਧਿਆਨ ਨਹੀਂ ਰੱਖੋਗੇ ਕਹਿੰਦੇ ਇਹਦੇ ਨੱਕ ਅੱਖ ਤੇ ਕੰਨ ਕਿੰਨੀ ਚੀਜ਼ਾਂ ਜਾਣੀਆਂ ਜਾਣੀਆਂ ਆ ਉਹਨੇ ਸਾਫ ਸਪਸ਼ਟ ਕਰਤਾ ਗੱਲ ਅਸੀਂ ਜਿੱਤੇ ਗਏ ਕਨਸਲ ਜਿਹਨੂੰ ਉਹਨੇ ਕਿਹਾ ਸਬਰ ਵੀ ਤੁਸੀਂ ਉਹਦਾ ਨੇ ਵੇਟ ਕਰੋ ਜੇ ਨਾ ਤਾਂ ਵੇਟ ਨਹੀਂ ਕਰਦੇ ਤੇ ਆਪਣੀ ਗਲਤੀ ਹੁੰਦੀ ਹੈ ਚਲੋ ਹੁਣ ਅਸੀਂ ਅੱਜ ਤੋਂ ਦੋ ਦਿਨ ਵੇਟ ਕਰੀਏ ਚਲੋ ٹھیک ਹੈ ਬਸ ਸਾਰੇ ਸਾਰੇ ਬੱਚੇ ਸਾਰੇ ਬੰਦੇ ਮੈਂ ਨਾਲ ਬਣਾ ਕੇ ਚੁੱਕਿਆ ਉਹ ਸਰ ਕਹਿਣਾ ਦਾ ਪਸਾਲ ਦੀ ਕਹਿੰਦੇ ਆ ਰਹੇ ਆ ਖੁਦ ਦੇਮਾਂ ਸਾਹਿਬ ਤੁਸੀਂ ਤਾਂ ਸੀਗੇ ਮੇਰੇ ਖਿਆਲ ਦੇ ਵਿੱਚ ਗੱਲ ਆਪਣਾ ਫੰਕਸ਼ਨ ਹੋਇਆ ਸੀ ਫੰਕਸ਼ਨ ਹੋਇਆ ਸੀਗਾ ਤੁਸੀਂ ਲੈਟਰ ਵੀ ਦਿੱਤੇ ਸਭ ਕੁਝ ਸਭ ਕੁਝ ਹੋਇਆ ਸੀ ਉਦੋਂ ਬਾਅਦ ਫੇਰ ਡੰਪ ਡੰਪ ਬੰਦ ਰਿਹਾ ਦੇਖੋ ਜੀ ਜਿਹਨਾਂ ਨੇ ਚੱਕੜਾ ਹੁੰਦਾ ਇਹ ਕੱਲ ਕੱਲਰ ਆਪਣਾ ਸਕੂਲ ਬੰਦ ਹੁੰਦੀ। ਕੱਲ ਦੋ ਟਰਾਲੀਆਂ ਫਿਰ ਸਿੱਟ ਕੇ ਗਏ ਸੀ। ਫਿਰ ਸਿੱਟ ਕੇ ਗਏ ਨੇ। ਸਰ ਉਹ 500 ਚੌਥੇ ਗੇਮਾਂ ਅੰਦਰ ਐਦਾਂ ਹੋਈ ਗਏ ਨੇ ਉਹਨੇ ਰੁੱਕ ਕੇ ਕੱਲੀ ਕੱਲੀ ਟਰਾਲੀ ਕੱਲੀ ਕੱਲੀ ਟਰਾਲੀ ਜਦ ਗਿਰਦੀ ਆ ਨਾ ਜਦ ਕੱਲੀ ਕੱਲੀ ਟਰਾਲੀ ਗਿਰਦੀ ਆ ਸਾਰੀ ਜੀ ਮੂਵੀ ਬਣਦੀ ਆ। ਮੇਲੇ ਸਾਰੀਆਂ ਮੂਵੀਆਂ ਹੈਗੀਆਂ ਦਿੱਲੀ ਦੀਆਂ। ਮੈਂ ਰੱਖੀ ਬੈਠਾ। ਤੁਸੀਂ ਤੁਸੀਂ ਮਿਲੋਗੇ ਜੀ ਉਹ ਛੋਟਾ ਮੇਰੇ ਦੇ ਆ। ਮੈਂ ਰੋਜ਼ ਮੋੜ ਭੇਜਦਾ ਹਾਂ। ਦੇਖ ਲਿਓ ਤੁਸੀਂ ਤੁਸੀਂ ਐਦਾਂ ਨਹੀਂ ਨਾ ਤੁਸੀਂ ਜਿਹੜੀ ਫੋਟੋ ਭੇਜਦੇ ਹੋ ਇਹ ਗਲਤ ਹੈ ਹੁਣ ਹੁਣ ਜਿਹੜੀਆਂ ਫੋਟੋਆਂ ਜਾਣੀਆਂ ਸਿੱਖਿਆ ਮੰਤਰੀ ਦੇ ਲਵੇ ਜਾਣੀਆਂ ਸਾਰੇ ਫੋਟੋ ਖਿੱਚ ਕੇ ਵਿੱਚ ਸਕੂਲ ਦੀਆਂ ਵੀ ਬਾਹਰ ਤਾਂ ਕੁੜੇ ਦੀਆਂ ਵੀ ਨਾਲ ਹੀ ਮੂਵੀਆ ਬਣ ਕੇ ਜਾ ਰਹੇ ਨੇ ਇਹ ਫੋਟੋਆਂ ਖਿੱਚ ਕੇ ਆਪਾਂ ਭੇਜਣ ਜੀ ਨੈਸ਼ਨਲ ਸਕੂਲ ਪਰਾਦਰਸ਼ ਤੋਂ ਸੀਐਮ ਜੀ ਦੇ ਨਾਮੇ ਚੁੱਕੇ ਪਾਰਸ਼ਾ ਬੋਰਡ ਨੂੰ ਫੋਟੋ ਭੇਜ ਚੁੱਕੇ ਕੋਈ ਲਿਖਤੀ ਰੂਪ ਚ ਲਿਖਤੀ ਰੂਪ ਚ ਨਹੀਂ ਭੇਜਦੇ ਸਰ ਹੈਗੀ ਕੋਈ ਕਾਪੀ ਉਹਦੀ ਇਹ ਤਾਂ ਗੱਲ ਗੱਲ ਤਾਂ ਨਹੀਂ ਜੀ ਰਸੀਵ ਹੋਵੇ ਤਾਂ ਐ ਨਾ ਜੀ ਕੁਸੀਂ ਸਰਕਾਰੀ ਡਾਕ ਭੇਜੋ ਦੇਖੋ ਫਿਰ ਕਿੰਨਾ ਹੋਊਗਾ ਕੰਮ ਕਿਸੇ ਮਹਿਕਮੇ ਦੇ ਵਿੱਚ ਕੋਈ ਡਾਕ ਭੇਜਨੇ ਸਰਕਾਰੀ ਡਾਕ ਭੇਜੋ ਮੈਂ ਸਾਰ ਨੂੰ ਸਰਕਾਰੀ ਡਾਕਾ ਕਢਾ ਦੇਣਾ ਤੁਸੀਂ ਇੱਕ ਮੰਡਲ ਦੇ ਵਿੱਚ ਸਟੈਪ ਲਓਗੇ ਸਾਰੇ ਮਹਿਕਮੇ ਜ ਮੈਂ ਸਰਕਾਰੀ ਡਾਕਾ ਭੇਜਦਾ ਬੋਲ ਲਓ ਆ ਦੇਖੋ ਹਰ ਵਾਰ ਛੋਟਾ ਭੇਜਦੇ ਹਾਂ ਅਸੀਂ ਇਹ ਨਹੀਂ ਹੈਗਾ ਤੁਸੀਂ ਚਿੰਤਾ ਕਰ ਰਹੇ ਬੱਚਿਆਂ ਦੀ ਤੁਹਾਨੂੰ ਚਾਹਤ ਜਿਦਾ ਤੁਹਾਨੂੰ ਆਪਣੇ ਵਿੱਚ ਜਿਦਾ ਤੁਹਾਨੂੰ ਸਾਰੇ ਵਿੱਚ ਜਿਦਾ ਅਸੀਂ ਉਹ ਤਾਂ ਚਲੋ ਅਸੀਂ ਚਲੋ ਅਸੀਂ ਦੋ ਦਿਨ ਦੇਖਦੇ ਹਾਂ ਸਾਨੂੰ ਕੰਡਾ ਐਸਾ ਅਸੀਂ ਕੱਲ ਤੇ ਪਰਸੋਂ ਦੀ ਦੇਖਾਂਗੇ ਉਦੋਂ ਆਸੀ ਸੜਕਾਂ ਦੇ ਉੱਤਰਾਂਗੇ ਬੱਚਿਆਂ ਨੂੰ ਲੈ ਕੇ ਅਸੀਂ ਪੇਪਰ ਨਹੀਂ ਹੁੰਦੇ ਨੇ ਬੱਚਿਆਂ ਦੇ ਬਸ ਠੀਕ ਬਸ ਠੀਕ ਠੀਕ ਹੈ ਨਾ ਜੀ ਥੈਂਕ ਯੂ ਸਰ